ਵਾਲਾ ਥਾਣੇ ਦਾ ਚਾਰਜ ਸੰਭਾਲਿਆ ਹੈ। ਉਹਨੂੰ ਅਸੀਂ ਵਧਾਈ ਦਿੰਦੇ ਹਾਂ। ਦੂਜਾ ਸਾਡਾ ਮਤਲਬ ਸਵਾਲ ਇਹ ਹੈ ਵੀ ਤੁਸੀਂ ਨਸ਼ਿਆਂ ਦੇ ਖਿਲਾਫ, ਕ੍ਰਾਈਮ ਦੇ ਖਿਲਾਫ ਜਾਂ ਜਿਹੜੀਆਂ ਸਕੂਲੀ ਬੱਸਾਂ ਹੈ, ਸੇਫ ਵਾਹਨ ਪਾਲਿਸੀ, ਜਾਂ ਜਿਹੜੇ ਮੁੰਡੇ ਇੱਥੇ ਤਿੰਨ ਤਿੰਨ ਮੋਟਰਸਾਈਕਲ ਤੇ ਚੜ੍ਹੇ ਫਿਰਦੇ ਆ, ਇਹਨਾਂ ਦੇ ਖਿਲਾਫ ਤੁਸੀਂ ਕੀ ਪਾਲਿਸੀ ਬਣਾਈ ਹੈ ਤੇ ਕੀ ਤੁਸੀਂ ਇਹਦੇ ਖਿਲਾਫ ਇਹਨਾਂ ਦਾ ਵੀ ਵੀ ਕੀ ਪ੍ਰੋਵੀਜ਼ਨ ਆ ਤੁਹਾਡਾ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜਿੱਥੋਂ ਤੱਕ ਨਸ਼ੇ ਦਾ ਸਵਾਲ ਹੈ ਜੀ, ਨਸ਼ੇ ਤੇ ਤਾਂ ਜ਼ੀਰੋ ਟੋਲਰੈਂਸ ਹੈ। ਪਹਿਲਾਂ ਵੀ ਜਿਹੜੇ ਐਸਐਚਓ ਸਾਹਿਬ ਕੰਮ ਕਰਦੇ ਨੇ, ਅੱਛਾ ਕੀਤਾ ਹੈ ਔਰ ਅਸੀਂ ਵੀ ਡੇ ਬਾਏ ਡੇ ਹੌਟਸਪੌਟ ਜਗ੍ਹਾ ਤੇ ਜਾਂ ਹੋਰ ਕਿਸੇ ਵੀ ਜਗ੍ਹਾ ਤੇ ਟੀਮਾਂ ਬਣਾ ਕੇ ਜੁਆਇੰਟਲੀ ਕਵਰ ਕਰਦੇ ਹਾਂ ਉਹਨੂੰ ਔਰ ਕਿਸੇ ਵੀ ਕਿਸਮ ਦੇ ਜਿਹੜਾ ਵੀ ਕੋਈ ਨਸ਼ੇ ਦਾ ਤਸਕਰ ਹੈ ਜਾਂ ਵੇਚਦਾ ਹੈ ਜਾਂ ਸਪਲਾਈ ਚੇਨ ਹੈ ਜਿਹੜੀ, ਉਹਨੂੰ ਬਿਲਕੁਲ ਬ੍ਰੇਕ ਕਰਾਂਗੇ ਜੀ। ਬਿਲਕੁਲ ਨਸ਼ੇ ਨਾਮ ਦੀ ਚੀਜ਼ ਨਹੀਂ ਰਹਿਣ ਦਿਆਂਗੇ ਜੀ ਇੱਥੇ।
ਅਸੀਂ ਕਾਫੀ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ, ਅਸੀਂ ਸ਼ਾਮ ਖੜੇ ਜਾ ਕੇ ਆਏ ਹਾਂ, ਅਸੀਂ ਆਲਮੋੜਾ ਦੇ ਵਿੱਚ ਜਾ ਕੇ ਆਏ ਹਾਂ, ਸਰਾਵਾਂ ਦੇ ਵਿੱਚ ਅਸੀਂ ਜਾ ਕੇ ਆਏ ਹਾਂ, ਹੁਣ ਅਸੀਂ ਮਿੱਡਾ ਦੇ ਵਿੱਚ ਜਾ ਕੇ ਆਏ ਹਾਂ ਤੇ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੇ ਬਿਆਨ ਦਿੱਤੇ ਆ, ਜਿਹੜੀਆਂ ਅਸੀਂ ਵੀਡੀਓ ਵੀ ਬਣਾਈਆਂ, ਵੀ ਹੁਣ ਸ- ਹਰੇਕ ਪਿੰਡ ਦੇ ਵਿੱਚ ਜਿਹੜਾ ਮਤਲਬ ਬਹੁਤ ਹੀ ਜ਼ਿਆਦਾ ਨਸ਼ੇ ਦਾ ਫਰਕ ਪੈ ਗਿਆ। ਵੀ ਕੀ ਕਾਰਨ ਕੀ ਅਹ, ਹੋਣਾ ਜਿਹੜੀ ਪੁਲਿਸ ਹੈ ਨੇ ਜਾਦੂ ਦੀ ਛੜੀ ਫੇਰੀ ਵੀ ਜਿਹੜਾ ਇੱਕਦਮ ਹੀ ਨਸ਼ਾ ਕੰਟਰੋਲ ਕਰ?
ਦੇਖੋ ਜੀ, ਇਸ ਇਹ ਸਾਰੀ ਮੋਬਿਲਾਈਜੇਸ਼ਨ ਫੋਰਸ ਹੈ, ਪੁਲਿਸਿੰਗ ਸਾਡੀ ਹੈਗੀ ਹੈ, ਟੀਮਾਂ ਬਣਾ ਲੈਂਦੇ ਹਾਂ। ਉਸ ਤੋਂ ਇਲਾਵਾ ਸਾਰੀ ਫੋਰਸ ਨੂੰ ਇਕੱਠਾ ਕਰਕੇ ਪ੍ਰੋਪਰ ਇਹਦੀ ਜਿਹੜੇ ਸਾਡੇ ਸੀਨੀਅਰ ਆਫੀਸਰਸ ਤੋਂ ਜਾਂ ਸਾਡੀ ਪੰਜਾਬ ਸਰਕਾਰ ਦੇ ਜਿਸ ਤਰ੍ਹਾਂ ਦੀਆਂ ਪਾਲਿਸੀਆਂ ਨੇ, ਉਹਦੇ ਅਕੋਰਡਿੰਗ ਅਸੀਂ ਸਾਰੇ ਟਰੂਪਸ ਬਣਾ ਕੇ ਹਰ ਜਗ੍ਹਾ ਨੂੰ ਪਹਿਲਾਂ ਵੈਰੀਫਾਈ ਕਰਕੇ, ਪ੍ਰੋਪਰ ਉਹਦਾ ਮੈਪਿੰਗ ਕਰਕੇ ਅ, ਅਸੀਂ ਰੇਡ ਵਗੈਰਾ ਕਰਦੇ ਹਾਂ। ਹਾਊਸ ਆਪਰੇਸ਼ਨ ਸਾਡੇ ਕੰਟੀਨਿਊਸਲੀ ਚੱਲਦੇ ਨੇ ਔਰ ਜਿੱਥੇ ਵੀ ਕੋਈ ਵੀ ਤਰ੍ਹਾਂ ਦੀ ਕੋਈ ਬਰਾਮਦਗੀ ਜਾਂ ਹੁੰਦੀ ਹੈ, ਅਸੀਂ ਬਿਲਕੁਲ ਨਾ ਇਹਨੂੰ ਬਖਸ਼ਦੇ ਨਹੀਂਗੇ ਔਰ ਪ੍ਰੋਪਰ ਜਿਹੜੇ ਬੰਦਿਆਂ ਤੋਂ ਬਰਾਮਦਗੀ ਹੋਈ ਹੈ, ਕਾਨੂੰਨ ਅਨੁਸਾਰ ਉਹਨਾਂ ਨੂੰ ਫੜ ਕੇ ਅਸੀਂ ਅੰਦਰ ਭੇਜਿਆ।
ਸਰ, ਜਿਹੜੇ ਇਲਾਕੇ ਦੇ ਵਿੱਚ ਜਿਹੜੇ ਕੋਈ ਲੁੱਟਾਂ ਖੋਹਾਂ ਕਰਦੇ ਆ ਜਾਂ ਕੋਈ ਚੋਰੀਆਂ ਕਰਦੇ ਆ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ ਜੋ ਸਾਡੇ ਜਿਹੜੇ ਆਮ ਲੋਕ ਹੈ ਉਹ ਸੁਰੱਖਿਅਤ ਰਹਿ ਸਕਣ?
ਇਸ ਵਾਸਤੇ ਸਾਡੇ ਜਿਹੜੇ ਪੰਜਾਬ ਸਰਕਾਰ ਤੇ ਸਾਡੇ ਜਿਹੜੇ ਸੀਨੀਅਰ ਅਫਸਰਸ ਵੱਲੋਂ ਸਾਨੂੰ ਹੁਣ ਜਿਹੜੀਆਂ ਪ੍ਰੋਪਰ ਜਿਹੜੀਆਂ ਨਵੀਆਂ ਅ, ਗੱਡੀਆਂ ਦਾ ਜਿਹੜਾ ਅ, ਦਿੱਤੀ ਹੈ ਆਪਣੇ ਅ, ਬਕਾਇਦਾ ਰਾਤ ਦੇ ਇੱਕ ਸੌ ਬਾਰਾਂ ਵਾਸਤੇ, ਨਾਈਟ ਪੈਟਰੋਲਿੰਗ ਵਾਸਤੇ, ਜਿਹੜੀ ਸਾਡੀ ਲਾਈਨ ਚੱਲਦੀ ਇੱਕ ਸੌ ਬਾਰਾਂ ਵਾਸਤੇ, ਲੋਕਾਂ ਦੀ ਦੁੱਖ ਤਕਲੀਫ ਵਾਸਤੇ ਔਰ ਰੋਡ ਤੇ ਚੌਵੀ ਆਵਰਸ ਚੱਲਦੀਆਂ, ਸ਼ਿਫਟਿੰਗ ਹੈਗੀ ਹੈ ਜੀ ਉਹਨਾਂ ਤੇ। ਪ੍ਰੋਪਰ ਉਹਨਾਂ 'ਚ ਕਰਮਚਾਰੀ ਲਾਏ ਨੇ ਔਰ ਦਿਨ ਭਰ ਰਾਤ ਚੱਲਦੇ ਨੇ। ਲੋਕਾਂ ਦੀ ਸਹੂਲਤ ਵਾਸਤੇ ਔਰ ਲੋਕਾਂ ਦੀ ਸੁਰੱਖਿਆ ਵਾਸਤੇ ਪੰਜਾਬ ਪੁਲਿਸ ਹਮੇਸ਼ਾ ਤਤਪਰ ਹੈ ਜੀ।
ਜਿਹੜੇ ਅ, ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਗਏ ਆ, ਉਹਨਾਂ ਵਾਸਤੇ ਵੀ ਕੋਈ ਉਹਨਾਂ ਨੂੰ ਅ, ਨਸ਼ਿਆਂ ਤੋਂ ਕੱਢਣ ਵਾਸਤੇ ਕੋਈ ਤੁਹਾਡੇ ਕੋਈ ਪਲਾਨ ਹੈਗਾ ਜੀ?
ਬਿਲਕੁਲ ਜੀ, ਪੰਜਾਬ ਸਰਕਾਰ ਦਾ ਪਹਿਲਾਂ ਹੀ ਕਲੀਅਰਲੀ ਪਲਾਨ ਹੈ ਜੀ। ਓਟ ਸੈਂਟਰ ਵਗੈਰਾ ਸਿਵਲ ਹਸਪੀਟਲ ਨੇੜੇ, ਜਿਸ ਤਰ੍ਹਾਂ ਮਲੋਟ ਹੈ ਤੇ ਗਿੱਦੜਬਾਹਾ ਹੈ, ਮੁਕਤਸਰ ਹੈ, ਇਹਨਾਂ ਦੇ ਸਪੈਸ਼ਲ ਜਿਹੜੇ ਹੈ ਓਟ ਸੈਂਟਰ ਖੋਲ੍ਹੇ ਗਏ ਨੇ। ਬਿਲਕੁਲ ਫ੍ਰੀ ਇਲਾਜ ਹੈ ਜੇ ਕੋਈ ਕਰਵਾ ਸਕਦਾ ਹੈ। ਜੇ ਪੰਚਾਇਤ ਨੂੰ ਵੀ ਅਸੀਂ ਬਕਾਇਦਾ ਅ, ਦਿੱਤੀਆਂ ਨੇ ਵੀ ਤੁਸੀਂ ਇਹਨਾਂ ਨੂੰ ਵੈਰੀਫਾਈ ਕਰਕੇ ਸਾਨੂੰ ਦੱਸੋ, ਜੇ ਸਾਡੇ ਤੋਂ ਕੋਈ ਨਹੀਂ ਆਉਂਦਾ ਜਾਂ ਸਾਡੇ ਤੋਂ ਕੋਈ ਖੌਫ ਖਾਂਦਾ ਜਾਂ ਡਰਦਾ ਹੈ, ਤਾਂ ਪੰਚਾਇਤ ਨੂੰ ਇਸ ਬਾਰੇ ਕਿਹਾ ਹੈ ਵੀ ਤੁਸੀਂ ਵੈਰੀਫਾਈ ਕਰਕੇ ਸਾਨੂੰ ਦੱਸ ਦਿਓ, ਜਾਂ ਜੇ ਸਾਡੇ ਕੋਈ ਕੰਟੈਕਟ ਚਾਹੁੰਦਾ ਹੈ ਤਾਂ ਅਸੀਂ ਉਹਨੂੰ ਪ੍ਰੋਪਰ ਉਹਦੇ ਇਲਾਜ ਵਾਸਤੇ ਉੱਥੇ ਜਿਹੜਾ ਨੇੜੇ ਦਾ ਸੈਂਟਰ ਉੱਥੇ ਲੈ ਕੇ ਜਾਂਦੇ ਹਾਂ ਔਰ ਪ੍ਰੋਪਰ ਉਹਦਾ ਇਲਾਜ ਕਰਾਉਂਦੇ ਹਾਂ।
ਠੀਕ।
ਓਟ ਕਲੀਨਿਕ ਬਣਾਏ ਆ, ਉੱਥੇ ਤਾਂ ਗੋਲੀਆਂ ਦਿੱਤੀਆਂ ਜਾਂਦੀਆਂ। ਤੇ ਅਸੀਂ ਆਲਮਵਾਲਾ ਦੇ ਵਿੱਚ ਇੱਕ ਦਿਨ ਗਏ ਤੇ ਉੱਥੇ ਕਾਫੀ ਲੰਬੀ ਲਾਈਨ ਲੱਗੀ ਸੀ। ਉਹ ਸਾਨੂੰ ਕਹੀ ਜਾਣ ਵੀ ਸਾਡਾ ਇੱਕ ਇੱਕ ਗੋਲੀ ਨਾਲ ਸਰਦਾ ਨਹੀਂ, ਇਹਨਾਂ ਨੂੰ ਕਹੋ ਵੀ ਸਾਨੂੰ ਦੋ ਦੋ ਗੋਲੀਆਂ ਦੇ ਦਿਆ ਕਰਨ। ਤੇ ਉਹ ਨਸ਼ਾ ਤਾਂ ਫਿਰ ਕੋਈ ਐਡਾ ਚੰਗਾ ਨਹੀਂ। ਹੋਰ ਵੀ ਕੋਈ ਮਤਲਬ ਤ- ਇਹਨੂੰ ਛੁਡਾਉਣ ਵਾਸਤੇ ਕੋਈ ਅਹ, ਸਿਹਤ ਵਿਭਾਗ ਕੋਲੇ ਕੋਈ ਹੈ, ਕੋਈ ਹੋਰ ਮਤਲਬ ਇਹਨਾਂ ਕੋਲੇ ਆਲਟਰਨੇਟਿਵ?
ਇਹ ਤਾਂ ਦੇਖੋ ਜੀ ਮੈਟਰ ਹੈਲਥ ਡਿਪਾਰਟਮੈਂਟ ਦਾ ਹੈ। ਚੰਗਾ ਹੋਵੇਗਾ ਤੁਸੀਂ ਉਹਨਾਂ ਤੋਂ ਇਸ ਚੀਜ਼ ਬਾਰੇ ਪਤਾ ਕੀਤਾ ਜਾਵੇ। ਸਾਡਾ ਜਿੱਥੋਂ ਤੱਕ ਹੈ, ਅਸੀਂ ਆਪਦੇ ਜਿਹੜੇ ਮਿਸ਼ਨ 'ਚ ਪ੍ਰੋਪਰ ਕਰ ਰਹੇ ਹਾਂ ਜੀ।
ਇੱਕ ਸਰ, ਆਮ ਤੌਰ ਤੇ ਦੇਖਿਆ ਜਿਹੜਾ ਵਹੀਕਲ ਹੈ, ਅ, ਮੋਟਰਸਾਈਕਲ, ਬੁਲਟ, ਇਹਨਾਂ ਦੇ ਆਮ ਤੌਰ ਤੇ ਵੇਖਿਆ ਇਲਾਕੇ ਦੇ ਵਿੱਚ ਜਿਹੜੇ ਅ, ਪਟਾਕੇ ਮਾਰਨ ਵਾਲੇ ਆ, ਉਹਨਾਂ ਵਾਸਤੇ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ? ਆਮ ਤੌਰ ਤੇ ਦੇਖਿਆ ਵੀ ਜਦੋਂ ਅ, ਸ਼ਾਮ ਨੂੰ ਅ, ਪਟਾਕੇ ਬਹੁਤ ਵੱਜਦੇ ਆ।
ਚਲੋ, ਤੁਹਾਡੇ ਚੈਨਲ ਦੇ ਜਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਉਹਨਾਂ ਨੂੰ, ਔਰ ਸੰਦੇਸ਼ ਹੈ ਜਿਹੜਾ ਵਾਰਨਿੰਗ ਦੇ ਰਾਹੀਂ ਦੇਣਾ ਚਾਹੁੰਦਾ ਵੀ ਇਸ ਚੀਜ਼ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਸਾਡੀ ਜਿਹੜੀ ਕੋਈ ਜਿਹੜਾ ਥਾਣਾ ਕਬਰਵਾਲੇ ਦਾ ਜਿਹੜਾ ਜੂਰਿਸਡਿਕਸ਼ਨ ਦੇ ਵਿੱਚ ਕੋਈ ਏਰੀਆ ਨਹੀਂ ਜਿੱਥੇ ਕੋਈ ਦਸ ਰਿਸਪੌਂਸ ਸਿਸਟਮ ਜਿਹੜਾ ਹੈ ਬਿਲਕੁਲ ਜ਼ਿਆਦਾ ਹੋਵੇ। ਬਿਲਕੁਲ ਥੋੜ੍ਹਾ ਰਿਸਪੌਂਸ ਹੈ ਜੀ, ਔਰ ਜਲਦੀ ਤੋਂ ਜਲਦੀ ਪੁਲਿਸ ਹਰ ਥਾਂ ਤੇ ਪਹੁੰਚਦੀ ਹੈ ਜੀ। ਤੇ ਜਿੱਥੇ ਵੀ ਇਹ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਜਾਂ ਮਾਰ ਪਟਾਕੇ ਮਾਰਦੇ ਨੇ ਜਾਂ ਜਦੋਂ ਵੀ ਜਦੋਂ ਵੀ ਨੋਟਿਸ 'ਚ ਆਉਂਦੇ ਆ, ਪ੍ਰੋਪਰ ਉਹਨਾਂ ਮੋਟਰ ਵਹੀਕਲ ਐਕਟ ਦੇ ਤਹਿਤ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ।
ਜਾਂ ਅਠਾਰਾਂ ਸਾਲ ਤੋਂ ਜਿਹੜੇ ਘੱਟ ਹੈ ਜਿਹੜੇ।
ਜਿਹੜੇ ਪੰਨੀ ਵਾਲੇ ਦੇ ਵਿੱਚ ਏਐਸਆਈ ਸਰਦਾਰ ਸੁਖਜੀਤ ਸਿੰਘ ਲੱਗੇ ਆ, ਇਹਨਾਂ ਨੇ ਤਾਂ ਨਸ਼ਿਆਂ ਦੇ ਖਿਲਾਫ ਇੱਕ ਐਸੀ ਮੁਹਿੰਮ ਵਿੱਢੀ ਹੋਈ ਵੀ ਆ ਵੀ ਜਾਂ ਮੈਂ ਰਹੂੰਗਾ ਜਾਂ ਨਸ਼ਾ ਇੱਥੇ ਵਿਕੂਗਾ। ਵੀ ਜੇ ਸਾਰੇ ਪੁਲਿਸ ਅਫਸਰ ਹੀ ਇਹੋ ਜਿਹੇ ਹੋ ਜਾਣ ਤੇ ਨਸ਼ਾ ਤਾਂ ਮੈਨੂੰ ਲੱਗਦਾ ਇੱਕ ਮਹੀਨਾ ਨਹੀਂ ਕੱਟਦਾ। ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪੁਲਿਸ ਦਾ ਜਿਹੜਾ ਇੱਕ ਪੁਲ ਪਾਲਿਸਿੰਗ ਹੈ, ਤਜਰਬਾ ਤੇ ਪ- ਅ, ਜਿਹੜੇ ਐਸ ਸੁਖਜੀਤ ਸਿੰਘ ਨੇ ਬਹੁਤ ਹੀ ਤਜਰਬੇਕਾਰ ਨੇ। ਉਹਨਾਂ ਨੇ ਪਹਿਲਾਂ ਵੀ ਆਪਣੀਆਂ ਸੇਵਾਵਾਂ ਕਿੱਲਿਆਂ ਵਾਲੀ, ਭਾਈ ਕਾ ਕੇਰਾ ਚੌਂਕੀ, ਹੋਰ ਥਾਵਾਂ ਤੇ ਦਿੱਤੀਆਂ ਨੇ ਔਰ ਆਪਣੀ ਡਿਊਟੀ ਪ੍ਰਤੀ ਡੈਡੀਕੇਟ ਨੇ ਜੀ। ਉਹ ਬਹੁਤ ਮਤਲਬ ਇਸ ਪ੍ਰਤੀ ਉਹ ਸੰਜੀਦ ਰਹਿੰਦੇ ਨੇ ਔਰ ਕਿਸੇ ਕਿਸਮ ਦੇ ਬਖਸ਼ਦੇ ਨਹੀਂ ਜੀ ਕਿਸੇ ਨੂੰ। ਉਹਨਾਂ ਕੋਲ ਵੀ ਕੋਈ ਇਹੋ ਜਿਹਾ ਲੂਪਹੋਲ ਪੁਆਇੰਟ ਨਹੀਂ ਹੈਗਾ ਵੀ ਕਿਸੇ ਲੈਵਲ ਤੇ ਕੋਈ ਬੰਦਾ ਸਪੇਅਰ ਕਰ ਦੇਣਗੇ, ਖਾਸ ਕਰ ਨਸ਼ੇ ਪ੍ਰਤੀ। ਬਹੁਤ ਵਧੀਆ ਜੀ, ਜੇ ਮਿੱਡੇ ਦੇ ਵਿੱਚ ਅੱਜ ਜੇ ਮ, ਨਸ਼ੇ ਨੂੰ ਠੱਲ ਪਈ ਹੈ ਤਾਂ ਉਹਦੇ ਵਿੱਚ ਐਸ ਸੁਖਜੀਤ ਸਿੰਘ ਚੌਂਕੀ ਇੰਚਾਰਜ ਦਾ ਬਹੁਤ ਰੋਲ ਹੈ ਜੀ।
ਅੱਸੀ ਪਰਸੈਂਟ, ਅੱਸੀ ਪਰਸੈਂਟ।
ਠੀਕ ਹੈ ਜੀ, thank you very much, ਤੁਸੀਂ ਸਾਨੂੰ ਟਾਈਮ ਦਿੱਤਾ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir.
Control ਜਿਵੇਂ ਹੁਣ ਤੇ ਅੱਗੇ ਨੂੰ ਬਹੁਤ ਜ਼ਿਆਦਾ ਕੰਟਰੋਲ ਆ। ਜਿਵੇਂ ਪੁਲਿਸ ਨੇ, ਐਸਐਸਪੀ ਸਾਹਿਬ ਨਵੇਂ ਆਏ ਤੇ ਚਲੋ ਸਾਡੇ ਐਸਐਸਓ ਸਾਹਿਬ ਵੀ ਨਵੇਂ ਆਏ ਨੇ, ਸਾਰੀ ਪੁਲਿਸ ਨੇ ਰਲ ਮਿਲ ਕੇ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਜਿਹੜੇ ਸਾਡੇ ਨਸ਼ਾ ਸੀ ਵੇਚਦੇ ਸੀ, ਉਹਨਾਂ ਨੂੰ ਪਿੰਡੋਂ ਬਾਹਰ ਤੱਕ ਕੱਢਿਆ ਏ। ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਪਿੰਡ ਨਹੀਂ ਵੜੇ। ਅੱਗੇ ਨੂੰ ਨਸ਼ੇ ਦਾ ਬਹੁਤ ਫਰਕ ਪੈ ਗਿਆ। ਜੇ ਇਸੇ ਤਰ੍ਹਾਂ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਰੱਖਿਆ ਜ਼ੋਰ, ਤੇ ਮੈਨੂੰ ਉਮੀਦ ਹੈ ਪੰਜਾਬ ਚੋਂ ਨਸ਼ਾ ਜਿਹੜਾ ਖਤਮ ਹੋ ਜਾਏਗਾ ਥੋੜੇ ਚਿਰ 'ਚ ਹੀ, ਕਿਰਪਾ ਹੋ ਜਾਏਗੀ। ਤੇ ਸਾਡਾ ਮੰਤਰੀ ਸਾਹਿਬ ਵੀ ਇਸ ਗੱਲ ਨੂੰ ਬਹੁਤ ਜ਼ਿਆਦਾ ਉਹ ਵੀ ਚਾਹੁੰਦਾ ਵੀ ਨਸ਼ਾ ਬੰਦ ਹੋਵੇ, ਉਹ ਵੀ ਕਿਸੇ ਦੀ ਹਾਮੀ ਨਹੀਂ ਭਰਦਾ।
ਤੇ ਨਸ਼ਾ ਮਤਲਬ ਪਹਿਲਾਂ ਪੁਲਿਸ ਨੇ ਕੰਟਰੋਲ ਨਹੀਂ ਕੀਤਾ, ਵੀ ਹੁਣ ਜਿਹੜਾ ਵੀ ਜ਼ਿਆਦਾ ਸਕੰਜਾ ਕੱਸਤਾ, ਤੇ ਇਹੀ ਮਤਲਬ ਜੇ ਥੋੜਾ ਚਿਰ ਪਹਿਲਾਂ ਹੋਇਆ ਹੁੰਦਾ, ਜਿਵੇਂ ਹੁਣ ਪੀਲੇ ਪੰਜੇ ਵੀ ਚਲਾਤੇ ਤੇ ਹੁਣ ਮਤਲਬ ਘਰੋਂ ਵੀ ਬੇਘਰ ਕਰਤੇ, ਵੀ ਉਦੋਂ ਕੀ ਗੱਲ ਵੀ ਜਨਤਾ ਸਾਥ ਨਹੀਂ ਦਿੰਦੀ ਸੀ ਜਾਂ ਫਿਰ ਉਦੋਂ ਕੀ ਗੱਲ ਕੀ ਸੀ?
ਨਹੀਂ ਨਹੀਂ, ਜਨਤਾ ਤਾਂ ਸਾਥ ਦਿੰਦੀ ਸੀ, ਜਿਹੜੀ ਪੁਲਿਸ ਸੀ ਥੋੜੀ ਜਿਹੀ ਪਹਿਲੀ ਪੁਲਿਸ ਜਿਹੜੀ ਸੀ ਨਾ, ਉਹ ਨਹੀਂ ਸਾਥ ਪੂਰਾ ਦਿੰਦੀ। ਜਿਵੇਂ ਜਿਵੇਂ ਸਖਤਾਈ ਹੁੰਦੀ ਗਈ ਉਤੋਂ ਸਰਕਾਰ ਵੱਲੋਂ, ਉਵੇਂ ਉਵੇਂ ਹੁਣ ਜ਼ਿਆਦਾ ਜਿਹੜਾ ਪੁਲਿਸ ਨੇ ਜ਼ਿਆਦਾ ਡੰਡਾ ਕੱਸਤਾ ਤੇ ਉਹਦੇ ਨਾਲ ਹੁਣ ਕਾਮਯਾਬੀ ਅੱਗੇ ਨਾਲੋਂ ਬਹੁਤ ਜ਼ਿਆਦੀ ਹੋ ਗਈ।
ਤੇ ਸੁਣਨ ਦੇ ਵਿੱਚ ਇਹ ਵੀ ਆਇਆ ਵੀ ਮਿੱਡੇ ਪਿੰਡ ਵਾਲੇ ਜਿੰਨੇ ਵੀ ਸੱਜਣ ਦੋਸਤ ਆ ਜਾਂ ਕੋਈ ਕਮੇਟੀ ਵਾਲੇ ਜਾਂ ਤੁਸੀਂ ਖੁਦ
ਪਿੰਡ ਦੇ
ਹੂੰ
ਜਾਂ ਜਿੰਨੇ ਸਾਰੇ ਬੈਠੇ ਆ, ਵੀ ਸਾਡੇ ਤਾਂ ਸੁਣਨ ਦੇ ਵਿੱਚ ਇਹ ਆ ਵੀ ਰਾਤ ਨੂੰ ਗਲੀਆਂ ਦੇ ਵਿੱਚ ਜਾ ਕੇ ਪਹਿਰਾ ਵੀ ਦਿੰਦੇ ਆ ਵੀ ਬਾਹਰਲਾ ਬੰਦਾ ਕੋਈ ਆਵੇ ਨਾ ਤੇ ਬਾਹਰੋਂ ਕੋਈ ਇੱਥੇ ਜਾਵੇ ਨਾ, ਤੇ ਕੋਈ ਮਤਲਬ ਇੱਥੇ ਚਾਰ ਚੁਫੇਰੇ ਤੇ ਇੱਕ ਫਿ- ਠੀਕਰੀ ਪਹਿਰੇ ਵਾਂਗੂ ਪਹਿਰਾ ਦਿੰਦੇ ਆ। ਕਿ ਗੱਲ ਸੱਚ ਹੈ ਕਿ ਝੂਠ ਹੈ?
ਦਿੰਦੇ ਰਹੇ ਨੇ, ਪਰ ਉਦੋਂ ਪੁਲਿਸ ਨੇ ਸਾਥ ਨਾ ਦਿੱਤਾ ਤੇ ਦਿੰਦੇ ਤਾਂ ਬੜਾ ਰਹੇ ਨੇ। ਫਿਰ ਮੁੜ ਕੇ ਫਿਰ ਮੁੰਡੇ ਰਲ ਕੇ ਫਿਰ ਹਟ ਗਏ ਹੌਲੀ ਹੌਲੀ ਉਹ।
ਇਹ ਹੁਣ ਦਿੰਦੇ ਆ,
ਹੁਣ ਜਿਹੜਾ ਫੇਰ ਜ਼ਿਆਦਾ ਪੁਲਿਸ ਨੇ ਜਦੋਂ ਕੀਤਾ, ਹੁਣ ਫੇਰ ਠੀਕ ਹੈ ਸਾਰਾ।
ਇਹ ਹੁਣ ਪਹਿਰਾ ਦਿੰਦੇ ਆ।
ਦਿੰਦੇ ਨੇ ਜੀ ਮੋੜਾਂ ਮਾੜਾਂ ਤੇ ਸਾਰੇ।
ਪਾਰਟੀ ਬਣਾਈ ਪਹਿਲੋਂ ਡੱਕਣਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਪਹਿਰਾ ਦਿੰਦੇ ਆ। ਅੱਛਾ, ਤੇ ਤੁਹਾਡਾ ਇਹਦੇ ਵਿੱਚ ਇੱਕ ਪਿੰਡ ਦਾ ਕਿੰਨਾ ਕੁ ਸਹਿਯੋਗ ਹੈ ਵੀ ਜਦੋਂ ਕੋਈ ਬੰਦਾ ਨਸ਼ਾ ਵੇਚਦਾ ਤੁਸੀਂ ਦੱਸਦੇ ਆ ਪੁਲਿਸ ਵਾਲਿਆਂ ਨੂੰ ਵੀ ਆਹ ਨਸ਼ਾ ਵੇਚਦਾ ਤੈਨੂੰ ਫੜੋ?
ਚਲੋ ਜਿਹੜੇ ਦੱਸਦੇ ਨੇ ਉਹ ਤਾਂ ਦੱਸਦੇ ਹੀ ਨੇ, ਦੱਸਣ ਵਾਲੇ ਦੱਸਦੇ ਨੇ।
ਹੂੰ
ਚਲੋ ਕੋਈ ਅੱਗੇ ਨਹੀਂ ਫੜਦੇ, ਹੁਣ ਤੇ ਮਿੰਟ ਲਾਉਂਦੇ ਨੇ ਫੜਨ ਲੱਗੇ ਵੀ, ਤੇ ਜਿਹੜੇ ਦੱਸਣ ਵਾਲੇ ਨੇ ਦੱਸਦੇ ਵੀ ਆ।
ਹੂੰ
ਤੇ ਕਿਉਂ ਸਾਰੇ, ਚਲੋ ਗੱਲ ਸੁਣੋ ਜੀ ਮੇਰੀ, ਨਹੀਂ ਨਹੀਂ ਗੱਲ ਆ ਨਾ ਵੀ ਇੱਕ ਦੱਸੇ ਤੇ ਦਸ ਬੰਦੇ ਉਹਨੂੰ ਦਬਾਉਣ, ਅਗਲਾ ਆਂਦਾ ਯਾਰ ਮੈਨੂੰ ਕੀ ਲੋੜ ਆ।
ਤੇ ਤੁਸੀਂ ਨਹੀਂ ਦੱਸਦੇ, ਥੋੜਾ ਡਰਦੇ ਆ ਅਜੇ ਤੱਕ ਵੀ ਵੋਟਾਂ ਵੋਟਾਂ ਵਾਟਾਂ ਨਾ ਟੁੱਟ ਜਾਣ।
ਤੇ ਜਿਹੜੇ ਹੈਗੇ ਨੇ ਦੱਸਣ ਵਾਲੇ ਉਹ ਜ਼ਰੂਰ ਦੱਸਦੇ ਨੇ, ਉਹ ਨਹੀਂ ਰਹਿੰਦੇ।
ਪੁਲਿਸ ਦੀ ਕਾਰਵਾਈ ਜਿਹੜੀ ਆ ਨਿੱਤ ਨਿੱਤ ਹੁੰਦੀ ਹੈ।
ਉਹ
ਕੱਲ ਵੀ ਹੁਣ ਦੇਖਿਆ ਤੁਸੀਂ ਦੋ ਐਸਐਚਓ ਕੱਲ ਸਸਪੈਂਡ ਕੀਤੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਆ ਬਠਿੰਡਾ ਵਿਖੇ ਕੀਤੇ ਆ ਜੀ, ਥੋੜੇ ਦਿਨ ਹੋਏ ਇੱਕ ਲੜਕੀ ਫੜੀਚੀ ਆ, ਉਹ ਤੇ ਕਿੰਨਾ ਪਾਤਾ। ਇਸ ਤਰ੍ਹਾਂ ਪੁਲਿਸ ਵੀ ਜਿਹੜੀ ਚਲੋ ਆਪਦੇ ਬੰਦਿਆਂ ਨੂੰ ਵੀ ਕੰਟਰੋਲ ਕਰੇ ਤੇ ਬਹੁਤ ਜ਼ਿਆਦਾ ਹੋ ਜਾਏਗਾ। ਪੁਲਿਸ ਦਾ ਸਾਥ ਜੇ ਨਾ ਨਾ ਮਿਲੇ ਤੇ ਨਸ਼ਾ ਬੰਦ ਹੋ ਜਾਏਗਾ ਜਮਾਂ, ਜਿਵੇਂ ਹੁਣ ਕੀਤਾ ਪੁਲਿਸ ਨੇ।
ਠੀਕ ਆ, ਓਕੇ।
ਹਾਂਜੀ।